ਕਿਸਾਨ ਵੀਰੋ, ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ, ਜ਼ਿਲ੍ਹਾ ludhiana ਦੇ ਬਲਾਕ ਡੇਹਲੋਂ ਵਿੱਚ ਅੱਜ ਅਸੀਂ ਪਿੰਡ ਬੁਟਾਹਰੀ ਵਿੱਚ ਸਰਦਾਰ ਅਵਤਾਰ ਸਿੰਘ ਦੇ ਖੇਤ 'ਚ ਖੜੇ ਹਾਂ। ਮੇਰੇ ਨਾਲ ਡਾਕਟਰ ਸ਼ਵਿੰਦਰ ਸਿੰਘ ਜਿਹੜੇ ਇੱਥੇ ਏਟੀਓ ਨੇ, ਸੁਰੇਸ਼ ਨਿਹਾਲ ਅਲੀ ਜੀ, ਮਹਿਕਮੇ ਦੀ ਪੂਰੀ ਟੀਮ। ਇੱਕ D S R ਜਿਹੜੀ ਟੈਕਨੀਕ ਹੈ, ਸਿੱਧੀ ਬਿਜਾਈ ਤਕਨੀਕ, ਉਹਦੇ ਤਹਿਤ ਬੀਜਿਆ ਹੋਇਆ ਖੇਤ, ਉਹਦਾ ਇਸ ਦੌਰਾ ਕਰਨ ਲਈ ਆਏ ਸੀ। ਦੇਖੋ, ਜਿਹੜੀ ਸਿੱਧੀ ਬਿਜਾਈ ਝੋਨੇ ਦੀ ਤਕਨੀਕ ਹੈ, ਵਾਤਾਵਰਨ ਪੱਖੀ ਤਕਨੀਕ ਹੈ। ਵਾਤਾਵਰਨ ਬਚਾਉਣ ਦੇ ਲਈ ਜਿਹੜੇ ਕੁਦਰਤੀ ਸੋਮੇ ਸਾਤੋਂ ਜਿਨ੍ਹਾਂ ਦੀ ਕਮੀ ਹੋ ਰਹੀ ਹੈ, ਜਦੋਂ ਉਹਨਾਂ ਦੀ ਅਸੀਂ ਗੱਲ ਕਰਦੇ ਹਾਂ ਤਾਂ ਪਾਣੀ, ਧਰਤੀ ਹੇਠਲਾ ਪਾਣੀ ਲਗਾਤਾਰ ਨੀਚੇ ਜਾ ਰਿਹਾ। ਐਸੇ ਕੀਮਤੀ ਸੋਮਿਆਂ ਨੂੰ ਬਚਾਉਣ ਲਈ ਜਿਹੜੀਆਂ ਕੁਝ ਤਕਨੀਕਾਂ ਨੇ, ਉਹਨਾਂ ਵਿੱਚੋਂ ਸਿੱਧੀ ਬਿਜਾਈ ਤਕਨੀਕ ਬੜੀ ਵਧੀਆ ਤਕਨੀਕ ਹੈ। ਇਸ ਤਕਨੀਕ ਨਾਲ ਜਿੱਥੇ ਤੱਕ ਪਾਣੀ ਦੀ ਬਚਤ ਹੁੰਦੀ ਹੈ, ਉਹਦੇ ਨਾਲ ਨਾਲ ਐਸੇ ਖੇਤਾਂ ਵਿੱਚ ਜਿੱਥੇ ਸਿੱਧੀ ਬਿਜਾਈ ਕੀਤੀ ਹੁੰਦੀ ਹੈ, ਮੀਂਹ ਦਾ ਪਾਣੀ ਵੀ ਥੱਲੇ ਜੀਰਦਾ, ਜਿਹਦੇ ਨਾਲ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਉਹਦਾ ਲੈਵਲ ਵੀ ਉੱਪਰ ਆਉਣ 'ਚ ਮਦਦ ਮਿਲੇਗੀ। ਔਰ ਦੂਸਰਾ, ਇਸ ਤਕਨੀਕ ਦੇ ਨਾਲ ਜਿਹੜੀ ਲੇਬਰ ਕਾਸਟ ਆ ਉਹ ਬਹੁਤ ਘਟਦੀ ਹੈ। ਨਾ ਕੱਦੂ ਕਰਨਾ ਪੈਂਦਾ, ਨਾ ਪਨੀਰੀ ਪੁੱਟਣੀ ਹੈ, ਨਾ ਲੇਬਰ ਲੱਗਣੀ ਹੈ। ਜੇ ਅੱਗੇ ਜਾ ਕੇ ਅਸੀਂ ਤਕਨੀਕ ਵਿੱਚ ਅਸੀਂ ਦੇਖਾਂਗੇ, ਇੱਕ ਆਪਣੇ ਤਜਰਬੇ ਅਵਤਾਰ ਸਿੰਘ ਜੀ ਵੀ ਸਾਨੂੰ ਦੱਸਣਗੇ, ਇਸ ਤਕਨੀਕ ਦੇ ਵਿੱਚ ਉੱਲੀ ਰੋਗ ਘੱਟ ਪੈਂਦੇ ਆ, ਕੀੜਿਆਂ ਦਾ ਹਮਲਾ ਘੱਟ ਹੁੰਦਾ। ਜੇਕਰ ਅਸੀਂ ਜਿਹੜੀ ਨਦੀਨਾਸ਼ਕ ਸਪਰੇਹਾਂ ਸਮੇਂ ਸਿਰ ਪਹਿਲਾਂ ਕਰਦੇ ਹਾਂ ਤਕਨੀਕ ਦੇ ਅਨੁਸਾਰ, ਤਾਂ ਇਹਦੇ ਵਿੱਚ ਓਵਰਆਲ ਜਿਹੜਾ ਖਰਚਾ ਉਹ ਵੀ ਘਟਦਾ ਹੈ ਤੇ ਝਾੜ ਵੀ ਸਾਨੂੰ ਉਹਦੇ ਬਰਾਬਰ ਐਟ ਪਾਰ ਮਿਲ ਜਾਂਦਾ ਹੈ। ਸੋ ਮੈਂ ਬਹੁਤੀ ਗੱਲ ਆਪਣੇ ਵੱਲੋਂ ਨਾ ਕਰਦਾ ਹਾਂ। ਮੈਂ ਸਾਡੇ ਨਾਲ ਆਏ ਡਾਕਟਰ ਸ਼ਵਿੰਦਰ ਜੀ ਨੂੰ ਕਹਾਂਗਾ ਕਿ ਉਹ ਅਵਤਾਰ ਜੀ ਤੋਂ ਉਹਨਾਂ ਦੇ ਤਜਰਬੇ ਜ਼ਰੂਰ ਪੁੱਛਣ ਕਿ ਉਹਨਾਂ ਨੇ ਕਿਵੇਂ ਬੀਜਿਆ, ਕੀ ਕਿਸਾਨ ਵੀਰਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਨੇ। ਡਾਕਟਰ ਸ਼ਵਿੰਦਰ ਜੀ।
ਅਵਤਾਰ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ, ਪਿੰਡ ਦੱਸ ਦਿਓ ਜੀ।
ਮੇਰਾ ਨਾਮ ਅਵਤਾਰ ਸਿੰਘ ਜੀ, ਸਨ ਆਫ ਗੁਰਮੇਲ ਸਿੰਘ, ਪਿੰਡ ਬੁਟਾਹਰੀ ਹੈ ਜੀ, ਬਲਾਕ ਡੇਹਲੋਂ ਜੀ।
ਤੇ ਅਵਤਾਰ ਜੀ, ਕਿੰਨੇ ਕੁ ਟਾਈਮ ਤੋਂ ਆਪਾਂ ਇਹ ਤਕਨੀਕ ਨਾਲ ਬਿਜਾਈ ਕਰ ਰਹੇ ਹਾਂ ਜੀ?
ਮੈਂ ਜੀ ਲੋਕਡਾਊਨ ਤੋਂ ਲੱਗਿਆ ਸੀ ਇਹ ਬਿਜਾਈ ਕਰਨ, ਲਗਭਗ ਪੰਜ ਛੇ ਸਾਲ ਹੋ ਗਏ ਮੈਨੂੰ ਲੱਗ ਬਿਜਾਈ ਕਰਦੇ ਨੂੰ।
ਅੱਛਾ ਜੀ, ਤੇ ਤੁਹਾਨੂੰ ਕੀ ਇਹਦੇ ਫਾਇਦੇ ਲੱਗੇ?
ਫਾਇਦੇ ਤਾਂ ਜੀ ਜਿਵੇਂ ਡਾਕਟਰ ਸਾਹਿਬ ਨੇ ਪਹਿਲਾਂ ਹੀ ਦੱਸਤਾ ਵੀ ਫਾਇਦੇ ਇਹਦੇ ਵਿੱਚ ਦੇਖੋ, ਇੱਕ ਤਾਂ ਲੇਬਰ ਦੀ ਕੋਸਟ ਉਹ ਰਹਿੰਦੀ ਆ ਵੀ ਜੇ ਕੋਈ ਕਮੀ ਆ ਗਈ ਕੋਈ ਆਪਾਂ ਨੂੰ ਲੇਬਰ ਵਰਤਣ ਦੀ ਲੋੜ ਨਹੀਂ ਪੈਂਦੀ।
ਹਾਂਜੀ।
ਦੂਜਾ ਬਾਕੀ ਆਪਣਾ ਜਿਹੜਾ ਮਸ਼ੀਨਰੀ ਕੋਈ ਹੈਗੀ ਆ, ਉਹਦੀ ਕੋਈ ਘਸਾਈ ਵਿਛਾਈ ਨਹੀਂ ਹੁੰਦੀ, ਤੇਲ ਦਾ ਖਰਚਾ ਬਹੁਤ ਘਟਦਾ ਵਾ ਤੇ ਆਪਾਂ ਨੂੰ ਕਿਸੇ ਦੇ ਨਿਰਭਰ ਨਹੀਂ ਰਹਿਣਾ ਪੈਂਦਾ ਵਾ।
ਹਾਂਜੀ।
ਆਪਦੇ ਕੋਲੇ ਆਪਣੇ ਕੋਲੇ ਸਾਧਨ ਹੈਗਾ, ਮਸ਼ੀਨ ਹੈਗੀ ਆ, ਜਾਂ ਆਪਾਂ ਰੈਂਟ ਤੇ ਲੈ ਕੇ ਆਪਾਂ ਆਪਦੀ ਬਿਜਾਈ ਸਮੇਂ ਸਿਰ ਕਰ ਸਕਦੇ ਹਾਂ ਜੀ ਇਹਦੇ ਨਾਲ।
ਤੇ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਇਹਦੇ ਚ ਆਈ ਹੋਵੇ?
ਨਹੀਂ, ਦਿੱਕਤ ਪਰੇਸ਼ਾਨੀ ਤਾਂ ਇਹਦੀ ਕੋਈ ਹੈ ਨਹੀਂ ਜੀ।
ਅੱਛਾ ਜੀ।
ਇਹਦੀ ਆਪਣੇ ਮੈਂ ਤਰਵੱਤਰ ਵਿਧੀ ਨਾਲ ਕਰਦਾ ਵਾਂ।
ਹਾਂਜੀ।
ਇਹਦੀ ਮੇਨ ਪ੍ਰੋਬਲਮ ਤਾਂ ਬਸ ਜਾਂ ਤਾਂ ਕਰੰਟ ਦੀ ਹੁੰਦੀ ਆ ਜਾਂ ਨਦੀਨਾਂ ਦੀ, ਤੇ ਉਹ ਹੁਣ ਮੈਨੂੰ ਤਜਰਬੇ ਦੇ ਹਿਸਾਬ ਨਾਲ ਹੌਲੀ ਹੌਲੀ ਪਤਾ ਲੱਗ ਗਈ। ਤੇ ਕਰੰਟ ਤਾਂ ਆਪਾਂ ਇਹਨੂੰ ਜਾਂ ਤਾਂ ਦੁਬਾਰਾ ਬੀਜ ਸਕਦੇ ਆ, ਦੁਬਾਰਾ ਮਸ਼ੀਨ ਲਗਾ ਕੇ ਤੋੜ ਸਕਦੇ ਆ, ਪਾਣੀ ਲਾ ਕੇ ਤੋੜ ਸਕਦੇ ਆ। ਤੇ ਜਿਹੜੀ ਨਦੀਨਾਂ ਦੀ ਸਮੱਸਿਆ ਵਾ, ਜ਼ਿਆਦਾਤਰ ਤਾਂ ਲੋਕਾਂ ਨੂੰ ਨਦੀਨਾਂ ਦੀ ਸਮੱਸਿਆ ਬਾਹਲੀ ਆਉਂਦੀ ਆ, ਤੇ ਉਹਨਾਂ ਵਾਸਤੇ ਹੁਣ ਦਵਾਈਆਂ ਬਹੁਤ ਆ ਗਈਆਂ ਜੀ।
ਹਾਂਜੀ।
ਉਹ ਦਵਾਈਆਂ ਬਹੁਤ ਆਉਣ ਕਰਕੇ ਆਪਾਂ ਉਹ ਦਵਾਈਆਂ ਵਰਤ ਕੇ ਨਦੀਨਾਂ ਨੂੰ ਵੀ ਕੰਟਰੋਲ ਕਰ ਸਕਦੇ ਹਾਂ।
ਠੀਕ ਹੈ ਜੀ। ਤੇ ਕਿੰਨਾ ਕੁ ਰਕਬਾ ਤੁਸੀਂ ਜਿਹੜਾ ਇਹਦੀ ਬਿਜਾਈ ਕਰ?
ਮੈਂ ਜੀ ਪੰਦਰਾਂ ਸੋਲਾਂ ਏਕੜ ਦਾ ਰਕਬਾ ਕਵਰ ਕਰਦਾ ਵਾਂ। ਮੇਰੇ ਕੋਲ ਪੰਦਰਾਂ ਸੋਲਾਂ ਏਕੜ ਜ਼ਮੀਨ ਹੈ, ਸਾਰੀ ਸਾਰੀ B S R.
ਅੱਛਾ ਜੀ, ਤੇ ਤੁਸੀਂ ਹੋਰ ਕਿਸਾਨ ਵੀਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਜੀ ਦੇਖੋ ਜੀ ਇਹੀ ਸੁਨੇਹਾ ਦੇਣਾ ਚਾਹੁੰਦਾ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਸੀਗਾ ਵੀ ਇਹ ਸਿੱਧੀ ਬਿਜਾਈ ਨੂੰ ਅਪਣਾ ਕੇ ਆਪਾਂ ਜਿਹੜਾ ਪਾਣੀ ਦਾ ਲੈਵਲ ਉਹ ਵੀ ਉੱਚਾ ਕਰ ਸਕਦੇ ਹਾਂ ਤੇ ਆਪਣੇ ਜਿਹੜੇ ਖਰਚੇ ਨੇ ਉਹ ਵੀ ਘਟਾ ਸਕਦੇ ਹਾਂ। ਤੇ ਹੋਰ ਜੇ ਕਿਸਾਨ ਵੀਰ ਇਹਨੂੰ ਅਪਣਾ ਰਹੇ ਨੇ ਤਾਂ ਉਹ ਸਹੀ ਟੈਕਨੀਕ ਲੈ ਕੇ, ਸਹੀ ਗਾਈਡੈਂਸ ਲੈ ਕੇ ਤਾਂ ਇਸ ਨੂੰ ਅਪਣਾਓ।
ਤੇ ਇੱਕ ਤੁਸੀਂ ਆਪਣਾ ਫੋਨ ਨੰਬਰ ਬੋਲ ਦੋਗੇ ਵੀ ਜੇ ਕਿਸੇ ਕਿਸਾਨ ਵੀਰ ਨੇ ਤੁਹਾਡੇ ਤੋਂ ਕੋਈ ਸਲਾਹ ਲੈਣੀ ਆ, ਕਿਸੇ ਨੇ ਕੋਈ ਟ੍ਰੇਨਿੰਗ ਲੈਣੀ ਆ, ਤੁਸੀਂ ਉਹਨਾਂ ਨੂੰ ਦੱਸ ਦੋਗੇ ਇਹਦੇ ਬਾਰੇ?
ਹਾਂ ਜੀ, ਹਾਂ ਜੀ, ਮੇਰਾ ਜੀ ਫੋਨ ਨੰਬਰ ਹੈਗਾ ਅੱਸੀ ਪੰਜ ਤਰਤਾਲੀ ਦਸ ਪੰਜ ਚੁਹੱਤਰ ਤੇ ਮੇਰਾ ਪਿੰਡ ਬੁਟਾਹਰੀ ਆ ਜੀ, ਨੇੜੇ ਬਲਾਕ ਆ ਜੀ। ਬਾਕੀ ਜੇ ਕੋਈ ਵੀ ਗ- ਆਪਾਂ ਨੂੰ ਜਾਣਕਾਰੀ ਲੈਣੀ ਆ ਤਾਂ ਮੇਰੇ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ।
ਤੇ ਜੇ ਕਿਸੇ ਨੇ ਤੁਹਾਡਾ ਖੇਤ ਦੇਖਣਾ ਤਾਂ ਆ ਕੇ ਕਿਸਾਨ ਵੀਰ ਖੇਤ ਵੀ ਦੇਖ ਸਕਦਾ ਹੈ?
ਹਾਂ ਜੀ, ਜ਼ਰੂਰ ਜ਼ਰੂਰ ਜੀ, ਮੈਂ ਹਰ ਵਕਤ ਆਪਾਂ ਖੇਤ 'ਚ ਹੀ ਆਉਂਦੇ ਹਾਂ ਜੀ। ਜੇ ਕਿਸਾਨ ਵੀਰ ਨੇ ਖੇਤ ਦੇਖਣਾ ਤਾਂ ਮੈਨੂੰ ਕਾਲ ਕਰਕੇ ਪਹਿਲਾਂ, ਤਾਂ ਉਹ ਜ਼ਰੂਰ ਖੇਤ ਵਿੱਚ ਆ ਸਕਦੇ।
ਠੀਕ ਆ ਜੀ, ਠੀਕ ਆ ਅਵਤਾਰ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਅਹ ਕਿਸਾਨ ਵੀਰੋ, ਅੰਤ 'ਚ ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ ਵੀ ਦੋ ਟੈਕਨੀਕ ਨੇ ਜਿਹਦੇ ਨਾਲ ਅਸੀਂ ਬਿਜਾਈ ਕਰ ਰਹੇ ਹਾਂ। ਇੱਕ ਤਾਂ ਸੁੱਕੀ ਬਿਜਾਈ, ਬਿਲਕੁਲ ਸੁੱਕੇ 'ਚ ਅਸੀਂ ਬੀਜਦੇ ਹਾਂ, ਉਹ 'ਚ ਤੁਰੰਤ ਬਾਅਦ ਪਾਣੀ ਲਾਉਣਾ ਹੁੰਦਾ, ਜਦੋਂ ਆਠਰ ਗਈ ਜ਼ਮੀਨ ਅਸੀਂ ਤੁਰੰਤ ਸਪਰੇਅ ਕਰਨੀ ਹੁੰਦੀ ਆ। ਦੂਜੀ ਜਿਹੜੀ ਅਵਤਾਰ ਜੀ ਕਰ ਰਹੇ ਨੇ ਤਰਬੱਤਰ ਤਕਨੀਕ, ਇਹਦੇ ਵਿੱਚ ਬੀਜਣ ਤੋਂ ਤੁਰੰਤ ਬਾਅਦ ਅਸੀਂ ਜਿਹੜੀ ਨਦੀਨ ਨਾਸ਼ਕਾਂ ਦੀ ਸਪਰੇਅ ਕਰਦੇ ਹਾਂ। ਮੈਂ ਕੁਝ ਖੇਤਾਂ 'ਚ ਪਿਛਲੇ ਹਫ਼ਤੇ ਅਸੀਂ ਵਿਜ਼ਿਟ ਕੀਤੀ, ਪੂਰੀ ਟੀਮ ਅਸੀਂ ਦਿੱਲੀ ਕਿਸਾਨਾਂ ਨੂੰ ਪ੍ਰੇਰਿਤ ਕਰਨ ਲਈ ਜਾਂਦੇ ਹਾਂ। ਉੱਥੇ ਇੱਕ ਕਮੀ ਦੇਖਣ ਨੂੰ ਆਈ ਵੀ ਕਿਸਾਨ ਵੀਰ ਦੋਨੇ ਟੈਕਨੀਕਾਂ ਨੂੰ ਮਿਕਸ ਕਰ ਰਹੇ ਆ। ਮਿਕਸ ਕਰਕੇ ਨਹੀਂ ਚੱਲਣਾ, ਜਾਂ ਤਾਂ ਅਸੀਂ ਸੁੱਕੀ ਬਿਜਾਈ ਵਾਲਾ ਤਕਨੀਕ ਲਾਈਏ ਜਾਂ ਅਸੀਂ ਤਰਬੱਤਰ ਲਈ ਕਰੀਏ। ਕਿਸੇ ਕਿਸਾਨ ਨੂੰ ਕੋਈ ਵੀ ਦਿੱਕਤ ਆ, ਉਹ ਸਾਡੇ ਖੇਤੀਬਾੜੀ ਮਹਿਕਮੇ ਦੇ ਕਿਸੇ ਵੀ ਬਲਾਕ ਵਿੱਚ ਕਿਸੇ ਵੀ ਸਰਕਲ ਦੇ ਅਫਸਰ ਨਾਲ ਕਿਸੇ ਵੇਲੇ ਵੀ ਸੰਪਰਕ ਕਰ ਸਕਦਾ। ਬਹੁਤ ਬਹੁਤ ਧੰਨਵਾਦ। ਤਕਨੀਕ ਲਾਈਏ ਜਾਂ ਅਸੀਂ ਤਰਬੱਤਰ ਲਈ ਕਰੀਏ। ਕਿਸੇ ਕਿਸਾਨ ਨੂੰ ਕੋਈ ਵੀ ਦਿੱਕਤ ਆ, ਉਹ ਸਾਡੇ ਖੇਤੀਬਾੜੀ ਮਹਿਕਮੇ ਦੇ ਕਿਸੇ ਵੀ ਬਲਾਕ ਵਿੱਚ ਕਿਸੇ ਵੀ ਸਰਕਲ ਦੇ ਅਫਸਰ ਨਾਲ ਕਿਸੇ ਵੇਲੇ ਵੀ ਸੰਪਰਕ ਕਰ ਸਕਦਾ। ਬਹੁਤ ਬਹੁਤ ਧੰਨਵਾਦ।